ਇਹ ਪਾਕਿਸਤਾਨੀ ਬਾਸਮਤੀ ਦਾ ਹੀ ਬੀਜ ਆ। ਇਹ ਤਕਰੀਬਨ ਅਸੀਂ ਬੀਜਿਆ ਹੈਗਾ 10 ਜੁਲਾਈ ਦੇ ਲਾਗੇ। ਇਹ ਸਾਡਾ ਤਕਰੀਬਨ 2 ਕਿਲੋ ਬੀਜ ਦੇ ਵਿੱਚੋਂ ਆਹ ਪਨੀਰੀ ਨਿਕਲੀ ਆ। ਆਹ ਜਿਹੜੀ ਤੁਸੀਂ ਦੇਖ ਰਹੇ ਆ, ਇਹ ਹੈਗੀ ਆ 370 ਦੀ ਪਨੀਰੀ। ਸਿਰਫ ਜ਼ਿੰਕ ਪਾਈ ਸੀ ਅਸੀਂ, ਕੋਈ ਵੀ ਵਾਧੂ ਇਹਨੂੰ ਹੋਰ ਖਾਦ, ਦਵਾਈ, ਕੋਈ ਸਪਰੇਅ ਕੁਛ ਨਹੀਂ ਲਾਇਆ ਹੈਗਾ। ਇਹ 370 ਉਮੀਦ ਕਰਦੇ ਆ ਕਿ ਜ਼ਿਆਦਾ ਵਧੀਆ ਹੋ ਜੂਗੀ। ਪਾਕਿਸਤਾਨੀ ਬਾਸਮਤੀ ਜਿਹੜੀ ਆ, ਉਹ ਸਾਡੇ ਕੋਲ ਪਨੀਰੀ ਕਾਫੀ ਥੋੜੀ ਆ, 370 ਦੇ ਨਾਲ ਚੰਗਾ ਏਰੀਆ ਲੱਗਣ ਦੇ ਚਾਂਸ ਹੈਗੇ ਆ। 7 ਤੋਂ 8 ਇੰਚ ਦਾ ਬੂਟਾ ਹੋਊਗਾ ਤੇ ਫੇਰ ਹੀ ਆਪਾਂ ਲਾਉਣ ਦੀ ਪੋਜੀਸ਼ਨ 'ਚ ਹੋਵਾਂਗੇ। ਅਸੀਂ ਯੂਰੀਆ ਜਾਂ ਫਿਰ ਕੋਈ ਹੋਰ ਖਾਦ, DAP, anything ਕੁਛ ਨਹੀਂ ਤੁਸੀਂ ਲਾ ਸਕਦੇ। ਉਹਦਾ ਕਾਰਨ ਆ, ਦੋਸਤ ਮੈਨੂੰ ਪੁੱਛ ਰਹੇ ਸੀਗੇ ਕਿ ਤੁਸੀਂ ਪਨੀਰੀ ਦਾ ਜੰਮ ਵਿਖਾ ਲਓ, ਠੀਕ ਆ, ਵੀ ਤੁਹਾਡੇ ਪਨੀਰੀ ਜਿਹੜੀ ਤੁਸੀਂ ਪਾਕਿਸਤਾਨੀ ਤੇ 370 ਬੀਜੀ ਆ, ਉਹ ਕਿਵੇਂ ਦੀ ਆ। ਦੇਖੋ ਦੋਸਤੋ, ਜਦੋਂ ਆਪਾਂ ਟਰਾਇਲ ਕਰਨੇ ਹੁੰਦੇ ਨੇ, ਕੁਝ ਚੀਜ਼ਾਂ ਨਵੀਆਂ ਹੁੰਦੀਆਂ ਆਪਣੇ ਲਈ, ਕਿਉਂਕਿ ਆਪਾਂ ਪਹਿਲੀ ਵਾਰੀ ਬੀਜਦੇ ਪਏ ਆ, ਨਾ ਤਾਂ ਆਪਣੇ ਕੋਲ ਇਹਦਾ ਪਹਿਲਾਂ ਕੋਈ ਐਕਸਪੀਰੀਅੰਸ ਹੈਗਾ ਆ, ਤੇ ਜੇ ਹੋਵੇ ਵੀ ਤੇ ਹੁਣ ਉਹ ਟਾਈਮ ਹੋ ਚੁੱਕਾ ਆ। ਤਾਂ ਦੂਜੀ ਗੱਲ, ਜਿਹੜਾ ਬੀਜ ਆ, ਹੁਣ ਆਪਾਂ ਬੀਜ ਵੀ ਦੇਖਣਾ ਹੁੰਦਾ ਆ ਕਿ ਬੀਜ ਕਿਸ ਤਰ੍ਹਾਂ ਦਾ ਆ, ਠੀਕ ਆ, ਬੀਜ 'ਚ ਜਾਨ ਹੈਗੀ ਆ। ਹੁਣ ਸਾਨੂੰ ਜਿਹੜਾ ਪਾਕਿਸਤਾਨੀ ਬੀਜ ਸੀਗਾ, ਇੱਧਰ ਮੇਰੇ ਸੱਜੇ ਹੱਥ ਜਿਹੜੀ ਤੁਸੀਂ ਆਹ ਵਾਲੀ ਦੇਖ ਰਹੇ ਆ ਪਨੀਰੀ, ਹੈ ਨਾ, ਇਹ ਵਾਲੀ ਪਨੀਰੀ ਪਾਕਿਸਤਾਨੀ ਬਾਸਮਤੀ ਦੀ ਆ। ਤਾਂ ਪਾਕਿਸਤਾਨੀ ਜਿਹੜੇ ਬਾਸਮਤੀ ਆ, ਇਹ ਵਾਲਾ ਤੁਸੀਂ ਦੇਖੋ, ਇਹਦੇ ਵਿੱਚੋਂ ਬਹੁਤ ਸਾਰੀ ਫੋਕ ਨਿਕਲ ਗਈ ਸੀਗੀ, ਠੀਕ ਆ ਜੀ। ਤਾਂ ਸਾਡੇ ਕੋਲ ਕੁਛ ਬੀਜ ਸੀਗਾ, ਤਕਰੀਬਨ ਕਿਲੋ ਤੋਂ ਵੀ ਥੋੜਾ ਹੋਊਗਾ ਜਾਂ ਕਿਲੋ ਕਹਿ ਲਓ। ਉਹ ਫਿਰ ਪਾਕਿਸਤਾਨੀ ਬਾਸਮਤੀ ਆ, ਤਕਰੀਬਨ 1 ਜੁਲਾਈ ਦੇ ਲਾਗੇ ਦੀ ਆ। ਇਹਨੂੰ ਨੇੜੇ ਕਰਕੇ ਦਿਖਾ ਦਿਓ ਜੀ, ਠੀਕ ਆ। ਇਹਦੇ ਵਿੱਚ ਥੋੜਾ ਕੱਖ ਆ ਚੁੱਕਾ ਆ, ਤੁਸੀਂ ਇਹਨੂੰ ਨੇੜਿਓਂ ਦੇਖ ਸਕਦੇ ਆ। ਪਾਇਆ ਅਸੀਂ ਇਹਨੂੰ ਵੀ ਕੁਛ ਨੀਗਾ, ਆਪਾਂ ਪਾਇਆ ਤਾਂ ਨਹੀਂ ਇਹਨੂੰ ਵੀ। ਸੋ ਅਸੀਂ ਪਾਕਿਸਤਾਨੀ ਬਾਸਮਤੀ ਨੂੰ ਵੀ ਕੁਛ ਨਹੀਂ ਪਾਇਆ ਹੋਇਆ, ਕੋਈ ਇਹਦੇ ਤੇ ਅਸੀਂ ਨਹੀਂ ਲਾਈ ਹੋਈ ਦਵਾਈ ਵਗੈਰਾ, ਠੀਕ ਆ। ਜ਼ਿੰਕ ਪਾਈ ਸੀ ਪਹਿਲਾਂ?
ਜ਼ਿੰਕ ਪਾਈ ਨਾ ਦੋਨੋਂ ਜਰੀਆਂ ਪਰ।
ਠੀਕ ਆ, ਥੋੜੀ ਜਿਹੀ ਅਸੀਂ ਜ਼ਿੰਕ ਲਾਈ ਆ, ਹਨਾ, ਹਾਂ।
ਪਾਈਆ ਹੋਊਗੀ।
ਠੀਕ ਆ। ਉਸ ਤੋਂ ਬਾਅਦ ਸਾਡੇ ਕੋਲ ਪਾਕਿਸਤਾਨੀ ਬੀ ਥੋੜਾ ਜਿਹਾ ਹੋਰ ਸੀਗਾ, ਉਹ ਅਸੀਂ ਤਕਰੀਬਨ ਉਹ ਵੀ ਅਸੀਂ ਆਹ ਜਿਹੜੀ ਤੁਹਾਡੇ ਕੋਲ ਆ, ਆਹ ਵਾਲੀ, ਇਹ ਪਾਕਿਸਤਾਨੀ ਬਾਸਮਤੀ ਦਾ ਹੀ ਬੀਜ ਆ। ਇਹ ਤਕਰੀਬਨ ਅਸੀਂ ਬੀਜਿਆ ਹੈਗਾ 10 ਜੁਲਾਈ ਦੇ ਲਾਗੇ, ਠੀਕ ਆ ਜੀ। ਆਹ ਤੁਸੀਂ ਜਿਹੜਾ ਦੇਖ ਰਹੇ ਆ, ਇਹ ਵੀ ਪਾਕਿਸਤਾਨੀ ਬਾਸਮਤੀ ਦਾ ਆ, ਠੀਕ ਆ ਜੀ। ਹੁਣ ਹੁੰਦਾ ਕੀ ਆ ਕਿ ਕਈ ਵਾਰੀ ਉਹਦੇ ਵਿੱਚ ਫੋਕ ਹੁੰਦੀ ਆ, ਜਦੋਂ ਫੋਕਾ ਨਿਕਲ ਗਿਆ ਬਹੁਤ ਸਾਰਾ ਬੀ, ਜਾਣੀ ਕਿ ਉਹਦੇ 'ਚ ਉਹ ਓਨਾ ਨਹੀਂ ਹੈਗਾ, ਜਾਨ ਹੀ ਹੈ ਨਹੀਂ ਗੀ, ਤਾਂ ਫਿਰ ਯਾਰ ਆਪਣਾ ਟਰਾਇਲ ਜਿਹੜਾ ਆ, ਉਹ ਆਪਾਂ ਨੂੰ ਇਹ ਸਾਰੀਆਂ ਗੱਲਾਂ ਨੋਟ ਕਰਨੀਆਂ ਪੈਂਦੀਆਂ, ਠੀਕ ਆ। ਤੋਂ ਪਹਿਲੇ ਨੰਬਰ ਤੇ ਪਾਕਿਸਤਾਨੀ ਬਾਸਮਤੀ ਸੀਗੀ, ਉਹਦੇ ਚੋਂ ਕੁਛ ਪਨੀਰੀ ਬਹੁਤ ਸੋਹਣੀ ਹੋ ਚੁੱਕੀ ਆ। ਕਈ ਦੋਸਤਾਂ ਨੇ ਮੈਨੂੰ ਕਿਹਾ ਸੀ ਕਿ ਪਨੀਰੀ ਦਿਖਾਲ ਤੂੰ, ਠੀਕ ਆ। ਪਨੀਰੀ ਹੁਣ ਮੈਂ ਤੁਹਾਨੂੰ ਦਿਖਾਲਦਾ ਪਿਆ ਆ।
ਇਹ ਸਾਡਾ ਤਕਰੀਬਨ 2 ਕਿਲੋ ਬੀਜ ਦੇ ਵਿੱਚੋਂ ਆਹ ਪਨੀਰੀ ਨਿਕਲੀ ਆ। ਹੁਣ ਦੇਖਦੇ ਆ ਇਹਦੇ ਨਾਲ ਕਿੰਨੀ ਥਾਂ ਲੱਗਦੀ। ਅੱਛਾ, ਹੁਣ ਤੁਸੀਂ ਇਹਦੇ ਤੇ ਆ ਜਾਓ ਜੀ, ਠੀਕ ਆ, ਇਹ ਤੇ ਆ ਜਾਓ। ਆਹ ਜਿਹੜੀ ਤੁਸੀਂ ਦੇਖ ਰਹੇ ਆ, ਇਹ ਹੈਗੀ ਆ 370 ਦੀ ਪਨੀਰੀ, ਠੀਕ। 370 ਦੀ ਪਨੀਰੀ ਨੂੰ ਧਿਆਨ ਨਾਲ ਦੇਖਿਓ। ਸਿਰਫ ਜ਼ਿੰਕ ਪਾਈ ਸੀ ਅਸੀਂ ਬੀਜਣ ਦੇ ਵੇਲੇ, ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੋਇਆ ਆ। ਕੋਈ ਵੀ ਵਾਧੂ ਇਹਨੂੰ ਹੋਰ ਖਾਦ, ਦਵਾਈ, ਕੋਈ ਸਪਰੇਅ ਕੁਛ ਨਹੀਂ ਲਾਇਆ ਹੈਗਾ। ਅਸੀਂ ਬਿਲਕੁਲ ਇਹਨੂੰ ਐਸੇ ਤਰੀਕੇ ਕਰਨਾ ਚਾਹੁੰਦੇ, ਦੇਖਣਾ ਚਾਹੁੰਦੇ ਵੀ ਇਹ 'ਚ ਕੀ ਹੈਗਾ ਆ। ਧਿਆਨ ਨਾਲ ਦੇਖ ਲਓ। ਆਹ ਜਿਹੜੇ ਮੈਂ ਜਿੱਥੇ ਹੁਣ ਮੈਂ ਖੜਾ ਆ ਇੱਧਰ, ਆਹ ਵੀ 370 ਆ, 370 ਦਾ ਹੀ ਆਹ ਬੀਜ ਆ। ਇਹਦੇ ਤੋਂ ਕੁਛ ਦਿਨ ਬਾਅਦ ਬੀਜ ਹੋਈ ਇਹ, 4-5 ਦਿਨ, ਤੇ ਇਹ ਵੀ 370 ਆ। 370 ਦੋਏ ਨੇ। ਕੋਸ਼ਿਸ਼ ਹੈਗੀ ਆ ਸਾਡੀ ਕਿ 370 ਉਮੀਦ ਕਰਦੇ ਆ ਕਿ ਜ਼ਿਆਦਾ ਵਧੀਆ ਹੋ ਜੂਗੀ। ਪਾਕਿਸਤਾਨੀ ਬਾਸਮਤੀ ਜਿਹੜੀ ਆ ਉਹ ਸਾਡੇ ਕੋਲ ਪਨੀਰੀ ਕਾਫੀ ਥੋੜੀ ਆ, 370 ਦੇ ਨਾਲ ਚੰਗਾ ਏਰੀਆ ਲੱਗਣ ਦੇ ਚਾਂਸ ਹੈਗੇ ਆ। ਤੋ ਪਾਇਆ ਕਿਉਂਕਿ ਕੁਛ ਨਹੀਂ, ਕੋਈ ਖਾਦ ਨਹੀਂ, ਕੋਈ ਫਰਟੀਲਾਈਜ਼ਰ ਖਾਸ ਨਹੀਂ ਹੈਗਾ ਦਿੱਤਾ ਇਹਨੂੰ, ਠੀਕ ਆ। ਤੇ ਉਹਦੇ ਨਾਲ ਥੋੜਾ ਜਿਹਾ ਤੁਹਾਨੂੰ ਲੱਗੂਗਾ ਕਿ ਓਨੇ ਜ਼ਿਆਦਾ ਉੱਭਰੇ ਨਹੀਂ ਹੈਗੇ ਬੂਟੇ, ਓਨੇ ਜ਼ਿਆਦਾ ਜਾਨ 'ਚ ਨਹੀਂ ਹੈਗੇ, ਪਰ ਛੋਟੇ ਆ, ਠੀਕ ਆ। ਤੇ ਜਿੱਦਾਂ ਦੇ ਵੀ ਆ, ਪਰ ਆਪਾਂ ਤਕਰੀਬਨ ਤਕਰੀਬਨ ਇਹ ਜੋ ਕੁਦਰਤੀ ਛੱਡ ਦਿੱਤੇ ਹੋਏ ਆ। ਹੁਣ ਆਪਾਂ ਕਰਨਾ ਕੀ ਆ, ਥੋੜੇ ਦਿਨ ਰੁਕਾਂਗੇ। ਹੁਣ ਤੁਸੀਂ ਦੇਖੋ 8 ਇੰਚ ਦਾ ਬੂਟਾ ਹੋਵੇ, 7 ਤੋਂ 8 ਇੰਚ ਦਾ ਬੂਟਾ ਹੋਊਗਾ ਤੇ ਫੇਰ ਹੀ ਆਪਾਂ ਲਾਉਣ ਦੀ ਪੋਜੀਸ਼ਨ 'ਚ ਹੋਵਾਂਗੇ, ਹਨਾ। ਤੇ ਅੱਜ ਇਸ ਪਨੀਰੀ ਨੂੰ ਲਾਇਆਂ ਨੂੰ ਸਾਨੂੰ ਜਿਹੜੇ ਆ ਉਹ 10 ਕੁ ਦਿਨ ਹੀ ਹੋਏ ਆ, ਹਨਾ, ਤਕਰੀਬਨ। ਅੱਜ 16 ਜੁਲਾਈ ਆ, ਅੱਜ ਤਾਂ 6 ਨੂੰ ਅਸੀਂ ਇਹ ਲਾਈ ਸੀਗੀ। ਤੇ ਹੋਰ ਆਪਾਂ 4-5 ਦਿਨ ਵੇਟ ਕਰਾਂਗੇ ਹਜੇ।
ਹਾਂਜੀ, 5-6 ਦਿਨ ਹੋ ਜਾਣੇ।
ਆਪਾਂ ਹਜੇ 5-6 ਦਿਨ ਹੋਰ ਵੇਟ ਕਰਕੇ ਇਹਨੂੰ ਥੋੜਾ ਜਿਹਾ ਹੋਰ ਵੱਡਾ ਹੋ ਲੈਣ ਦਈਏ ਤੇ ਫਿਰ ਆਪਾਂ ਲਾਉਣੇ ਆ ਤੇ ਫਿਰ ਇਹਨੂੰ ਆਪਾਂ ਕਰਾਂਗੇ, ਠੀਕ ਹੈ। ਤੇ ਜਿੱਥੇ ਆਪਾਂ ਲਾਉਣੀ ਆ ਇਹ ਪਨੀਰੀ, ਜਿੱਥੇ ਜਾਣੀ ਕਿ ਆਪਾਂ ਇਹ ਬਾਸਮਤੀ ਲਾਉਣੀ ਆ ਜਿਸ ਜਗ੍ਹਾ, ਉਸ ਜਗ੍ਹਾ ਦਾ ਇੱਕੋ ਧਿਆਨ ਜਿਹੜਾ ਆ ਉਹ ਆਪਾਂ ਰੱਖਣਾ, ਉਹ ਅਸੀਂ ਇਹ ਰੱਖਣਾ ਆ ਕਿ ਅਸੀਂ ਉਹਨੂੰ ਕੁਝ ਪਾ ਨਹੀਂ ਸਕਦੇ। ਅਸੀਂ ਯੂਰੀਆ ਜਾਂ ਫਿਰ ਕੋਈ ਹੋਰ ਖਾਦ, DAP, anything ਕੁਛ ਨਹੀਂ ਤੁਸੀਂ ਲਾ ਸਕਦੇ। ਉਹਦਾ ਕਾਰਨ ਆ, ਉਹਦਾ ਕਾਰਨ ਬਹੁਤ ਵੱਡਾ ਆ, ਉਹਨੂੰ ਸਮਝੋ। ਕਾਰਨ ਇਹ ਆ, ਜੇ ਤੁਸੀਂ ਇਹਨੂੰ ਪਾ ਦਿੱਤਾ, ਇਹਦਾ ਕੱਦ ਨਾ ਵੱਡਾ ਹੋ ਜਾਂਦਾ ਹੁੰਦਾ, ਤੇ ਜੇ ਅਸੀਂ ਇਹਨੂੰ ਕੁਝ ਪਾ ਦਿੱਤਾ ਤੇ ਫਿਰ ਇਹਨੇ ਏਡਾ ਕੁ ਕੱਦ ਕਰ ਜਾਣਾ ਕਿ ਆਪਣੇ ਤੋਂ ਇਹ ਸਾਂਭੀ ਨਹੀਂ ਜਾਣੀ। ਇਸ ਕਰਕੇ ਇਹਨੂੰ ਆਪਾਂ ਪਾ ਨਹੀਂ ਸਕਦੇ, ਠੀਕ ਆ। ਇਹ ਡਿੱਗ ਜਾਣੀ ਆ ਤੇ ਆਪਣੇ ਹਿੱਸੇ ਕੁਛ ਵੀ ਨਹੀਂ ਪੈਣਾ, ਆਪਣੇ ਹੱਥ ਕੱਖ ਨਹੀਂ ਆਉਣਾ। ਸੋ ਇਹਨੂੰ ਇੱਕ ਵਾਰ ਤੁਸੀਂ ਦੇਖ ਲਓ। ਸਾਨੂੰ ਹੁਣ ਅਸੀਂ ਤੁਹਾਨੂੰ ਬੀਜ ਦੇ ਦਿਖਾਵਾਂਗੇ, ਇਹ ਜਸਟ ਤੁਹਾਨੂੰ ਪਨੀਰੀ ਦਿਖਾ ਲੈਣੀ ਸੀਗੀ। ਤੇ ਇਹ ਤੁਸੀਂ ਦੇਖ ਲਓ, ਬਹੁਤ ਸੋਹਣੀ ਜੰਮੀ ਆ, ਪਾਣੀ ਲੱਗੀ ਜਾਂਦਾ ਆ ਇਹਨੂੰ, ਠੀਕ ਹੈ। ਕੁਦਰਤੀ ਮੀਂਹ ਤਕਰੀਬਨ ਪਈ ਜਾਂਦਾ, ਹੁਣ ਮੈਨੂੰ ਲੱਗਦਾ ਫੇਰ ਪੈ ਜਾਣਾ, ਬੱਦਲ ਸਿਰ ਤੇ ਖੜਾ ਹੈ।
ਜਿੱਦਣ ਬੀਜੀ ਉਦੋਂ ਦਾ ਪਾਣੀ
ਦੁਬਾਰਾ ਪਾਣੀ ਨਹੀਂ ਲਾਇਆ। ਹਾਂ, ਇੱਕ ਗੱਲ ਨੋਟ ਰੱਖਿਓ, ਇਹਨੂੰ ਕੋਈ ਵੀ ਅਸੀਂ ਪਾਣੀ ਨਹੀਂ ਲਾਇਆ, ਠੀਕ ਆ ਜੀ। ਜਿੱਦਣ ਦੀ ਬੀਜੀ ਆ ਉਦਣ ਦਾ ਬਸ ਇੱਕ ਪਾਣੀ ਲੱਗਾ ਆ, ਉਸ ਤੋਂ ਬਾਅਦ ਚ ਪਾਣੀ ਕੋਈ ਨਹੀਂ, ਕਿਉਂਕਿ ਕੁਦਰਤੀ ਪਾਣੀ ਰੋਜ਼ ਹੀ ਲੱਗ ਰਿਹਾ ਆ, ਮੀਂਹ ਆ ਰਿਹਾ ਆ, ਉਹਦੇ ਨਾਲ ਆ, ਠੀਕ ਆ। ਸੋ ਧੰਨਵਾਦ ਜੀ, ਨੈਕਸਟ ਆਪਾਂ ਵੀਡੀਓ 'ਚ ਮਿਲਦੇ ਆ। ਤੇ ਹੁਣ ਦਿਓ ਆਗਿਆ ਸਾਨੂੰ, ਤੇ ਇਹ ਪਨੀਰੀ ਤੇ ਹੁਣ ਤੁਹਾਨੂੰ ਇਹ ਬੀਜ ਦੇ ਆਪਾਂ ਦਿਖਾ ਦਿਆਂਗੇ, ਤੇ ਫਿਰ ਅਗਲੀ ਰਿਪੋਰਟ ਜਿਹੜੀ ਆ ਫਿਰ ਉਸੇ ਦਿਨ ਦਿਆਂਗੇ। ਬਹੁਤ ਬਹੁਤ ਧੰਨਵਾਦ, ਵੀਡੀਓ ਸ਼ੇਅਰ ਕਰ ਲਿਓ ਤੇ PR Punjab ਤੇ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ, ਸਤਿ ਸ਼੍ਰੀ ਅਕਾਲ।